ਹਰ ਮੇਰੇ ਕੈਬਨਿਟ ਦੇ ਕਲੀਗ ਸਾਹਦੀਪ ਸਿੰਘ ਮੁੰਡਿਆ ਸਾਹਿਬ ਸਾਥੀਓ ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਸੀ ਮਾਨਯੋ ਮੁੱਖ ਮੰਤਰੀ ਭਵਨਤ ਸਿੰਘ ਦੀ ਅਗਵਾਈ ਦੇ ਵਿੱਚ ਤੇ ਪਿਛਲੇ ਸਵਾ 3 ਸਾਲ ਤੋਂ ਜਿਸ ਤਰੀਕੇ ਦੇ ਇੰਡੀਗਟ ਦੇ ਸਾਰੇ মিডিਆ ਦੇ ਸਾਥੀਆਂ ਦਾ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਦੇ ਲਈ ਤੁਹਾਡਾ ਸਾਰਿਆਂ ਦਾ ਸਤਿਕਾਰ ਮੇਰੇ ਨਾਲ ਮੇਰੇ ਸਾਥੀ ਸਾਡੇ ਕੈਬਨਿਟ ਮੰਤਰੀ ਜਿਨ੍ਹਾਂ ਕੋਲ ਇੰਡਸਟਰੀਜ਼ ਡਿਪਾਰਟਮੈਂਟ ਹੈ ਮੇਰੇ ਵੀਰ ਤਰਵਿੰਦਰ ਸਿੰਘ ਜੀ ਔਰ ਮੇਰੇ ਕੈਬਨਿਟ ਦੇ ਕੁਲੀਗ ਸਰ ਹਰਦੀਪ ਸਿੰਘ ਜੀ ਮੁੰਡਿਆ ਸਾਹਿਬ ਸਾਥੀਓ ਅੱਜ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਸੀ ਮਾਨਯੋ ਮੁੱਖ ਮੰਤਰੀ ਭਵਨਤਮਨ ਜੀ ਦੀ ਅਗਵਾਈ ਦੇ ਵਿੱਚ ਤੇ ਪਿਛਲੇ ਸਵਾ 3 ਸਾਲ ਤੋਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਹਰ ਵਰਗ ਨੂੰ ਰਾਹਤ ਦੇਣ ਦੇ ਲਈ ਔਰ ਪੰਜਾਬ ਨੂੰ ਮੂੜ ਦੁਆਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੇ ਲਈ ਲੋਕਾਂ ਨੂੰ ਫੈਸਿਲੀਟੇਟ ਕਰਨ ਦੇ ਲਈ ਸਹੂਲਤ ਦੇਣ ਦੇ ਲਈ ਵੱਡੇ ਫੈਸਲੇ ਨੇ ਜਿਹੜੇ ਉਹ ਪੰਜਾਬ ਕੈਬਨਿਟ ਵੱਲੋਂ ਪਿਛਲੇ ਸਵਾ ਤਿੰਨ ਸਾਲ ਤੋਂ ਲਏ ਜਾ ਰਹੇ ਨੇ ਅੱਜ ਵੀ ਪ੍ਰਮੁੱਖ ਤੌਰ ਦੇ ਉੱਪਰ ਦੋ ਫੈਸਲੇ ਨੇ ਜਿਹੜੇ ਉਹ ਲਏ ਗਏ ਨੇ ਜਿਸ ਦੇ ਵਿੱਚ ਜੋ ਪਿਛਲੇ ਲੰਬੇ ਸਮੇਂ ਤੋਂ ਇੱਕ ਜਿਹੜੇ ਇੰਡਸਟਰੀਅਲ ਪਲਾਟਸ ਫੋਕਲ ਪੁਆਇੰਟਸ ਦੇ ਵਿੱਚ ਇੰਡਸਟਰੀਅਲ ਸਟੇਟਸ ਦੇ ਵਿੱਚ ਪ੍ਰਾਈਵੇਟ ਹੋਣੇ ਸਰਕਾਰੀ ਹੁਣ ਉਹਨਾਂ ਦੇ ਵਿੱਚ ਜੋ ਕਨਵਰਸ਼ਨ ਦਾ ਬਹੁਤ ਵੱਡਾ ਡਿਮਾਂਡ ਸੀਗੀ ਜਿਹਦੀ ਵਜੇ ਕਰਕੇ ਓਵਰਆਲ ਡਵੈਲਪਮੈਂਟ ਹੈ ਜਿਹੜੀ ਰੁਕੀ ਪਈ ਸੀਗੀ ਪਿਛਲੇ ਸਰਕਾਰਾਂ ਦੀਆਂ ਪਾਲਿਸੀਆਂ ਇਹ ਜਿਹੇ ਬਣਾਈਆਂ ਗਿਆ ਜਿਹਦੇ ਨਾਲ ਜਿੰਨਾ ਦੇ ਵਿੱਚ ਆਪਣੇ ਆਪ ਹੀ ਉਹਨੀਆਂ ਰਿਗਰੈਸਿਵ ਪਾਲਿਸੀ ਸੀਗੀਆਂ ਕਿ ਜੋ ਜੋ ਡਵੈਲਪਮੈਂਟ ਹੈ ਉਹ ਰੁਕੀ ਪਈ ਸੀਗੀ ਔਰ ਇਹਨੂੰ ਉਸ ਮਾੜੇ ਦੌਰ ਨੂੰ ਖਤਮ ਕਰਦੇ ਹੋਏ ਅੱਜ ਪੰਜਾਬ ਕੈਬਨਿਟ ਨੇ ਫੈਸਲਾ ਕੀਤਾ ਕਿ ਜਿੰਨੇ ਇੰਡਸਟਰੀਅਲ ਐਟ ਸਟੇਟ ਦੇ ਵਿੱਚ ਪਾਰਕ ਜਿਹੜੇ ਪਲਾਟਸ ਨੇ ਉਹਨਾਂ ਦਾ ਸੀਐਲਯੂ ਹੈ ਜਿਹੜਾ ਉਹ ਅਲਾਉ ਕੀਤਾ ਗਿਆ ਜਿਹਦੇ ਲਈ ਤਕਰੀਬਨ ਜਿਹੜੇ ਆਈਟੀ ਇੰਡਸਟਰੀਅਲ ਪਲਾਟਸ ਨੇ ਜਿਹੜੇ ਉਹਨਾਂ ਨੂੰ ਕਮਰਸ਼ੀਅਲ ਜੇ ਕੋਈ ਕਰਨਾ ਚਾਹੁੰਦਾ ਉਹਨਾਂ ਦੇ ਵਿੱਚ ਐਕਟੀਵਿਟੀ ਕੋਈ ਹੋਟਲ ਬਣਾਉਣਾ ਚਾਹੁੰਦਾ ਹੈ ਹਸਪੀਟਲ ਬੈਂਕਵੈਟ ਹਾਲ ای ਡਬਲਯੂ ਐਸ ਜਾਂ ਇੰਡਸਟਰੀਅਲ ਵਰਕਰ ਵਰਕਰ ਇਨ ਹਾਊਸਿੰਗ ਹੈ ਜਿਹੜੀ ਬਣਾਉਣਾ ਚਾਹੁੰਦਾ ਹੈ ਹੋਸਟਲ ਬਣਾਉਣਾ ਚਾਹੁੰਦਾ ਹੈ ਰੈਂਟਲ ਹਾਊਸਿੰਗ ਬਣਾਉਣਾ ਚਾਹੁੰਦਾ ਹੈ ਆਫਿਸ ਸਪੇਸ ਬਣਾਉਣਾ ਚਾਹੁੰਦਾ ਹੈ ਇੰਸਟੀਚੂਟਸ ਬਣਾਉਣਾ ਚਾਹੁੰਦਾ ਹੈ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪਹਿਲਾਂ ਕਿ ਇੰਡਸਟਰੀਅਲ ਪਲਾਟਸ ਦੇ ਵਿੱਚ ਅਲਾਉਡ ਨਹੀਂ ਸੀਗੀਆਂ ਇਹਨਾਂ ਨੂੰ ਅੱਜ ਅਲਾਉ ਹੈ ਜਿਹੜਾ ਕੀਤਾ ਗਿਆ ਹੈ ਹਜ਼ਾਰ ਗਜ਼ ਤੋਂ ਲੈ ਕੇ 4000 ਗਜ਼ ਤੱਕ ਦਾ ਕੋਈ ਵੀ ਪਲਾਟ ਹੋਵੇ ਵੱਖ-ਵੱਖ ਕੈਟਾਗਰੀਆਂ ਮੁਤਾਬਕ ਔਰ ਵੱਖ-ਵੱਖ ਰੋਡ ਦੀ ਵਿੜਥ ਤੇ ਦੇ ਉੱਪਰ ਇਹਨਾਂ ਨੂੰ ਅਲਾਉ ਹੈ ਜਿਹੜਾ ਕੀਤਾ ਗਿਆ ਮੈਂ ਸਮਝਦਾ ਕਿ ਇਹਦੇ ਨਾਲ ਬਹੁਤ ਵੱਡੀ ਰਾਹਤ ਹੈ ਜਿਹੜੀ ਉਹ ਹਰ ਇਨਵੈਸਟਰ ਨੂੰ ਹਰ ਡਿਵੈਲਪਰ ਨੂੰ ਮਿਲੇਗੀ ਇਸ ਤੋਂ ਇਲਾਵਾ ਜੋ ਇੰਡਸਟਰੀਅਲ ਪਲਾਟਸ ਨੇ 40000 ਗਾਜ ਦੇ 40000 ਯਾਰਡ ਦੇ ਉਹਨਾਂ ਨੂੰ ਇੰਡਸਟਰੀਅਲ ਪਾਰਕ ਦੇ ਵਿੱਚ ਕਨਵਰਟ ਕਰਨ ਦੀ ਪਰਮਿਸ਼ਨ ਜਿਹੜੀ ਉਹ ਵੀ ਅੱਜ ਦਿੱਤੀ ਗਈ ਹੈ ਜੇ ਔਰ ਇਹਨਾਂ ਪਾਰਕਾਂ ਦੇ ਵਿੱਚ 60% ਇੰਡਸਟਰੀਅਲ 30% 30% ਰੈ residenial 10% ਕਮਰਸ਼ੀਅਲ ਹੈ ਜਿਹੜਾ ਉਹ ਅਲਾਉ ਕੀਤਾ ਗਿਆ ਮੈਂ ਸਮਝਦਾ ਕਿ ਇਹ ਸਾਰੇ ਫ੍ਰੀ ਹੋਲਡ ਦੇ ਵਿੱਚ ਇਹ ਹੋਣ ਗਿਆ ਔਰ ਇਹਦੇ ਨਾਲ ਇੱਕ ਨਵੀਂ ਨਵੀਂ ਮੁਹਮਮ ਇੱਕ ਨਵੀਂ ਗਤੀ ਇੱਕ ਨਵੀਂ ਸਪੀਡ ਦੇ ਨਾਲ ਜਿਹੜੀ ਡਿਵੈਲਪਮੈਂਟ ਹੈ ਉਹ ਹੋਊਗੀ ਔਰ ਇਹ ਲੰਬੇ ਸਮੇਂ ਤੋਂ ਲੰਬੇ ਸਮੇਂ ਤੋਂ ਇਹ ਡਿਮਾਂਡ ਲੋਕਾਂ ਦੀ ਚੱਲੀ ਆ ਰਹੀ ਸੀ ਔਰ ਪਿਛਲੀਆਂ ਸਰਕਾਰਾਂ ਦੇ ਜਾਂ ਤਾਂ ਉਹਨਾਂ ਦੇ ਕੋਈ ਪੋਲੀਟੀਕਲ ਪਰਸਨਲ ਇੰਟਰਸਟ ਸੀਗੇ ਜਿਹਦੀ ਵਜ੍ਹਾ ਕਰਕੇ ਇਹ ਨਹੀਂ ਕੀਤਾ ਕਰ ਇਸ ਦੇ ਨਾਲ ਹੀ ਇੱਕ ਦੂਸਰਾ ਬਹੁਤ ਮਹੱਤਵਪੂਰਨ ਫੈਸਲਾ ਜਿਹੜਾ पीएसएस यानी कि इंडस्ट्री डिपार्टमेंट ਵੱਲੋਂ ਈਜ਼ ਹੋਲਡ ਪ੍ਰੋਪਰਟیز ਨੂੰ ਫ੍ਰੀ ਹੋਲਡ ਦੇ ਵਿੱਚ ਕਨਵਰਟ ਕਰਦਾ ਕੰਮ ਹੈ ਜਿਹੜਾ ਉਹ ਫੈਸਲਾ ਜਿਹੜਾ ਉਹ ਲਿਆ ਗਿਆ ਇਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਪਾਲਿਸੀਆਂ ਬਣਾ ਦਿੱਤੀਆਂ ਗਈਆਂ ਕਿ ਜਿਹਦੇ ਵਿੱਚ ਜੇ 50% ਅਨ ਅਰਨਡ ਇਨਕਰੀਸ ਦਾ ਜਿਹੜਾ ਹੈਗਾ ਉਹ ਕਲੋਜ਼ ਪਾ ਦਿੱਤੀ ਗਈ ਤੇ ਕਲੋਜ਼ ਇਹੋ ਜਿਹੀ ਪਾਈ ਕਿ ਲੰਬਾ ਸਮਾਂ ਸਾਲਾ ਬਧੀ ਮਹਿਜ਼ 4 ਕੇਸ ਸੀ ਜਿਹੜੇ ਉਹ ਸਰਕਾਰ ਕੋਲ ਆਏ ਅਨ ਅਰਨਡ ਇਨਕਰੀਸ ਦੇ ਵਿੱਚ ਤੇ 2 ਨੰਬਰ ਦੇ ਵਿੱਚ ਤੁਸੀਂ ਕਮਾਲ ਦੇਖੋ ਪਾਲਿਸੀ ਬਣਾਤੀ ਪਾਲਿਸੀ ਇੰਨੀ ਸਖਤ ਬਣਾਤੀ ਆ ਜਾਂ ਇੰਨੀ ਗਲਤ ਬਣਾਤੀ ਜੀ ਦੀ ਵਜ੍ਹਾ ਕਰਕੇ ਲੋਕ ਪਾਲਿਸੀ ਦੇ ਵਿੱਚ ਨਹੀਂ ਆਏ ਪਰ 2 ਨੰਬਰ ਦੇ ਵਿੱਚ ਉਹਨਾਂ ਨੂੰ ਜਿਹੜਾ ਟ੍ਰਾਂਸਫਰ ਅਲਾਉ ਕਰ ਦਿੱਤਾ ਜਾਂਦਾ ਸੀਗਾ ਤੇ ਅਨ ਅੰਡ ਇਨਕਰੀਜ਼ ਜਿਹੜਾ ਉਹ ਕਹਿ ਦਿੱਤਾ ਜਾਂਦਾ ਸੀ ਕਿ ਬਾਅਦ ਦੇ ਵਿੱਚ ਭਰ ਦਿਓ ਜਦੋਂ ਤੁਸੀਂ ਟ੍ਰਾਂਸਫਰ ਅਲਾਉ ਕਰਤੀ ਤੇ ਬਾਅਦ ਦੇ ਵਿੱਚ ਭਾਈ ਤੁਹਾਡੇ ਕੋਲੇ ਸਰਕਾਰ ਫਰੁਦ ਅਨੰਦ ਇਨਕਰੀਜ਼ ਕਿਉਂ ਭਰਨਾ ਹੋਊਗਾ ਇਸੇ ਤਰੀਕੇ ਦੇ ਨਾਲ ਇੱਕ ਹੋਰ ਤਰੀਕਾ ਕੱਢਿਆ ਇਹਨਾਂ ਨੇ ਕਿ 3% ਲੈ ਕੇ ਤੁਸੀਂ ਟਰਾਂਸਫਰ ਅਲਾਓ ਕਰ ਦੋ ਤੇ ਜਿਹਦੀ ਵਜ੍ਹਾ ਕਰਕੇ ਜੋ 50% ਦਾ ਜਿਹੜਾ ਨੁਕਸਾਨ ਹੁੰਦਾ ਸੀਗਾ ਉਹ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਸੀਗਾ ਸੋ ਮੈਂ ਸਮਝਦਾ ਕਿ ਇੱਕ ਆਪਣੇ ਆਪ ਦੇ ਵਿੱਚ ਹੀ ਇੱਕ ਇਹ ਜੀ ਪਾਲਿਸੀ ਬਣਾਤੀ ਜਿਹੜੀ ਕਿ ਆਪਦੇ ਆਪ ਨੂੰ ਕੌਂਟਰਡਿਕਟ ਕਰਦੀ ਸੀਗੀ ਤੇ ਪੰਜਾਬ ਸਰਕਾਰ ਦਾ ਉਹਦੇ ਚ ਨੁਕਸਾਨ ਹੁੰਦਾ ਸੀਗਾ ਹੁਣ ਅਸੀਂ ਇਹਦੇ ਵਿੱਚ ਬੜੀ ਕ੍ਰਿਸਟਲ ਕਲੀਅਰ ਪਾਲਿਸੀ ਹੈ ਜਿਹੜੀ ਉਹ ਬਣਾ ਦਿੱਤੀ ਹੈ ਜਿਹਦੇ ਵਿੱਚ ਮਹਿਜ਼ 20 ਰੁਪਏ ਪਰ ਸਕਰ ਯਾਰਡ ਅ ਲੈ ਕੇ ਤੁਸੀਂ ਲੀਸ ਹੋਲਡ ਤੋਂ ਫ੍ਰੀ ਹੋਲਡ ਹੈ ਜਿਹੜਾ ਉਹਨੂੰ ਕਰਵਾਇਆ ਜਾ ਸਕੇਗਾ ਇਹਦੇ ਲਈ ਬੜੀਆਂ ਡਿਟੇਲ ਡਿਸਕਸ਼ਨਸ ਹੋਈਆਂ ਸਾਰੀਆਂ ਰਿਪਰੈਜ਼ੈਂਟੇਸ਼ਨ ਜਿਹੜੀਆਂ ਉਹ ਲਈਆਂ ਗਈਆਂ ਕੈਬਨਿਟ ਸਬ ਕਮੇਟੀ ਬਣੀ ਤਿੰਨ ਮਨਿਸਟਰਸ ਦੀ ਜਿਹਦੇ ਵਿੱਚ ਰਿਜ਼ਰਵ ਪ੍ਰਾਈਸ ਦਾ 20% ਲੈ ਕੇ ਤੁਸੀਂ ਕਨ ਲੀਜ਼ ਹੋਲਡ ਪ੍ਰਾਪਰਟੀ ਨੂੰ ਹਮੇਸ਼ਾ ਦੇ ਲਈ ਫ੍ਰੀ ਹੋਲਡ ਕਰ ਸਕਦੇ ਹੋ ਇਹਦੇ ਨਾਲ ਮੈਂ ਸਮਝਦਾ ਕਿ ਇੱਕ ਨਵੀਂ ਰੈਵੋਲੂਸ਼ਨ ਹੈ ਜਿਹੜੀ ਉਹ ਆਏਗੀ ਲੋਕਾਂ ਦੇ ਨਾਲ ਉਹਨਾਂ ਦੇ ਪ੍ਰਾਪਰਟੀਆਂ ਉਹਨਾਂ ਦੇ ਨਾਮ ਹੋਣਗੀਆਂ ਜਿਹੜੀ ਕਰਪਸ਼ਨਾਂ ਚੱਲਦੀਆਂ ਸੀਗੇ ਲੋਕਾਂ ਦੀ ਖੱਜਲ ਖਵਰੀ ਚੱਲਦੀ ਸੀਗੀ ਉਹ ਸਾਰਾ ਕੁਝ ਖਤਮ ਹੋ ਜਾਏਗਾ ਸੋ ਇਹ ਦੋ ਬਹੁਤ ਹੀ ਇੰਪੋਰਟੈਂਟ ਮਹੱਤਵਪੂਰਨ ਔਰ ਪਬਲਿਕ ਫ੍ਰੈਂਡਲੀ ਪਾਲਿਸੀਜ਼ ਨੇ ਜਿਹੜੀਆਂ ਕਾਨੂੰਨ ਅੱਜ ਕੈਬਨਿਟ ਨੇ ਪਾਸ ਕੀਤੇ ਨੇ ਔਰ ਮੈਂ ਸਮਝਦਾ ਕਿ ਇਹ ਦੇ ਨਾਲ ਨਵੀਂ ਰੈਵੋਲੂਸ਼ਨ ਆਉਗੀ ਕਿਉਂਕਿ ਜਦੋਂ ਜਿੰਨਾ ਪਲੋਟਾਂ ਦੇ ਉੱਪਰ ਲੰਬਾ ਲੰਬਾ ਸਮਾਂ ਐਸੀ ਜੇ ਕੰਡੀਸ਼ਨ ਆ ਜਿਵੇਂ ਪਹਿਲਾਂ ਪਾਲਿਸੀ ਦਸੀਂ ਐਸੀ ਜੇ ਕੰਡੀਸ਼ਨ ਲਗਾ ਦਿੱਤੀਆਂ ਗਈਆਂ ਕਿ ਜੀ ਉੱਥੇ 2 ਸਾਲ ਇੰਡਸਟਰੀ ਚੱਲੀ ਹੋਣੀ ਚਾਹੀਦੀ ਹੈ ਜਾਂ 5 ਸਾਲ ਇਹ ਉਹਦੇ ਨਾਮ ਹੋਣਾ ਚਾਹੀਦਾ ਸੋ ਐਸੀਆਂ ਲਗਾਈਆਂ ਗਈਆਂ ਜਿਦੇ ਨਾਲ ਪਾਲਿਸੀ ਬਣਾਤੀ ਨਾਲ ਹੀ ਬੰਨ ਲਾਤਾ ਤੇ ਤਾਂ ਕਿ ਲੋਕ ਦੋ ਨੰਬਰ ਦੇ ਵਿੱਚ ਪੈਸੇ ਜਿਹੜਾ ਆਫ ਦਿ ਰਿਕਾਰਡ ਲੀਡਰਾਂ ਤੇ ਅਸਰ ਹੁੰਦੇ ਨੇ ਸੋ ਉਹ ਸਾਰੇ ਦੇ ਸਾਰੇ ਅੱਜ ਵੈਰੀ ਸਰਕਾਰ ਨੇ ਖਤਮ ਕਰਤੇ ਤੇ ਇਹਦੇ ਨਾਲ ਸਾਫ ਸੁਥਰਾ ਜਿਹੜਾ ਸਿਸਟਮ ਹੈ ਉਹ ਚੱਲੇਗਾ ਸਰਕਾਰ ਨੂੰ ਜਿਹੜੀ ਮੈਂ ਤੁਹਾਨੂੰ ਸੈਕੰਡ ਪਾਲਿਸੀ ਦੱਸੀ ਹੈ ਲੀਜ਼ ਹੋਲ ਟੂ ਫਰੀ ਹੋਲਡ ਐਕਸਪੈਕਟਿਡ ਹੈ ਕਿ ਤਕਰੀਬਨ ਤਕਰੀਬਨ 1000 ਕਰੋੜ ਰੁਪਏ ਦਾ ਰੈਵਨਿਊ ਜਿਹੜਾ ਉਹ ਸਰਕਾਰ ਨੂੰ ਔਰ ਪੀਐਸਸੀ ਡਿਪਾਰਟਮੈਂਟ ਨੂੰ ਇਹਦੇ ਨਾਲ ਇਸ ਇੱਕ ਪਾਲਿਸੀ ਦੇ ਨਾਲ ਆਏਗਾ ਸੋ ਮੈਂ ਸਮਝਦਾ ਕਿ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਥੇ ਅੱਜ ਕੱਲੇ ਕੱਲੇ ਪੈਸੇ ਸਰਕਾਰੀ ਖਜ਼ਾਨੇ ਦੇ ਵਿੱਚ ਆਵੇ ਇਹਦੇ ਉੱਪਰ ਪਹਿਰਾ ਦੇ ਰਹੀ ਹੈ ਉੱਥੇ ਲੋਕਾਂ ਦੀ ਜਾਨ ਸਖਾਲੀ ਹੋਵੇ ਇਹਦੇ ਉੱਪਰ ਵੀ ਵੱਡੇ ਪੱਧਰ ਤੋਂ ਉੱਪਰ ਕੰਮ ਹੈ ਜਿਹੜਾ ਉਹ ਸਰਕਾਰ ਵੱਲੋਂ ਕੀਤਾ ਜਾ ਰਿਹਾ ਤੇ ਭਵੰਤਵਾਨ ਸਰਕਾਰ ਇਹਨਾਂ ਦੋਵੇਂ ਲੈਂਡਮਾਰਕ ਪਾਲਿਸੀਜ਼ ਦੇ ਲਈ ਲੈਂਡਮਾਰਕ ਕਾਨੂੰਨਾਂ ਦੇ ਲਈ ਅੱਜ ਵਧਾਈ ਦੀ ਪਾਤ੍ਰਾ ਹੈ ਥੋੜਾ ਸਭ ਇਹ ਤਿੰਨ ਫੈਸਲੇ ਆ ਕਿੰਨਾ ਕੁ ਰੈਗਿਨੈਰੀਟੀ ਚੋਂ ਚੱਲ ਜਿਨੇ ਚੁੜਾਈ ਗਏ ਜਿਹੜਾ ਜਿਹੜਾ ਤੁਹਾਨੂੰ ਮੈਂ ਦੱਸੇ ਕਿ ਐਕਸਪੈਕਟਿਡ ਹੈ ਜੋ ਸੈਕੰਡ ਪਾਲਿਸੀ ਹੈ ਲੀਜ਼ ਹੋਲ ਟੂ ਫਰੀ ਹੋਲਡਰ ਉਹ ਅੱਜ ਦੀ ਡੇਟ ਦੇ ਵਿੱਚ ਕਨਜ਼ਰਵੇਟਿਵ ਫਿਗਰ ਜੇ ਮੰਨ ਕੇ ਚੱਲੀਏ ਕਨਜ਼ਰਵੇਟਿਵ ਘਟੋ ਘਟੇ ਜੇ ਮੰਨ ਕੇ ਚੱਲੀਏ ਮਿਨਿਮਮ ਹਜ਼ਾਰ ਕਰੋੜ ਦਾ ਦੀ ਫਿਗਰ ਹੈ ਜਿਹੜੀ ਇਹ ਘਟੋ ਘਟਾ ਵੱਧ ਕਿੰਨਾ ਆਏਗਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਜਿਹੜੀ ਸੈਕੰਡ ਪਾਲਿਸੀ ਹੈ ਉਹਦੇ ਨਾਲ ਜਿੱਥੇ ਸੀਐਲਯੂ ਦੇ ਕਨਵਰਸ਼ਨ ਮੁਜੇ ਨਹੀਂ ਪਲਾਟਸ ਦੀ ਉੱਥੇ ਹੀ ਜਿੱਥੇ ਡਿਵੈਲਪਮੈਂਟ ਹੋਣੀ ਹੈ ਜਿੱਥੇ ਕੰਸਟਰਕਸ਼ਨਸ ਹੋਣੀਆਂ ਨੇ ਉਹ ਇਨਡਾਇਰੈਕਟ ਬੈਨੀਫਿਟ ਤਾਂ ਜਿਹੜੇ ਆਉਣਗੇ ਆਉਣਗੇ ਪਰ ਸਿੱਧਨ ਸਿੱਧੇ ਤੌਰ ਦੇ ਉੱਪਰ ਸੀਐਲਯੂ ਦੀ ਜਿਹੜੀ ਫੀਸ ਹੈ ਉਹ ਜਦੋਂ ਸਰਕਾਰ ਨੂੰ ਆਏਗੀ ਉਹ ਵੀ ਇੱਕ ਬਹੁਤ ਵੱਡੀ ਅਮਾਉਂਟ ਹੈ ਜਿਹੜੀ ਉਹ ਹੋਊਗੀ ਮੈਂ ਤੁਹਾਨੂੰ ਹਜੇ ਇਸ ਕਰਕੇ ਨਹੀਂ ਫਿਗਰਸ ਦੇ ਸਕਦਾ ਕਿਉਂਕਿ ਹਜੇ ਇਹ ਅੰਦਾਜ਼ਾ ਨਹੀਂ ਹੈ ਵੀ ਹਜ਼ਾਰਾਂ ਪਲਾਟਾਂ ਦੇ ਵਿੱਚੋਂ ਕਿੰਨੇ ਲੋਕ ਐਪਲੀਕੇਸ਼ਨ ਲੈ ਕੇ ਸਰਕਾਰ ਕੋਲ ਆਉਣਗੇ ਪਰ ਮੈਂ ਜੇ ਬ੍ਰੌਡਲੀ ਆਪਾਂ ਦੇਖੀਏ ਤੇ ਇਹ ਉਹ ਪਾਲਿਸੀ ਹੈ ਜਿਹੜੇ ਕਿ ਲੋਕ ਹੀ ਆ ਕੇ ਕਹਿੰਦੇ ਰਹੇ ਨੇ ਜੀ ਕਿ ਤੁਸੀਂ ਸਾਨੂੰ ਇਹ ਪਾਲਿਸੀ ਬਣਾ ਕੇ ਦਿਓ ਸਾਡੀ ਜਾਨ ਸੌਖੀ ਕਰੋ ਅਸੀਂ ਸਰਕਾਰ ਨੂੰ ਪੈਸਾ ਦੇ ਕੇ ਅਸੀਂ ਲੀਗਲ ਤਰੀਕੇ ਨਾਲ ਕੰਮ ਕਰਨਾ ਚਾਹੁੰਦੇ ਹਾਂ ਪਰ ਪਿਛਲੇ ਪਾਲਿਸੀ ਉਹਨੂੰ ਅਲਾਉ ਨਹੀਂ ਕਰਦੀ ਸੀਗਾ ਸੋ ਮੈਂ ਸਮਝਦਾ ਕਿ ਸਬਸਟੈਂਸ਼ੀਅਲ ਜਿਹੜੀ ਹੋਏਗੀ ਲੈਂਡ ਫਰਮ ਜਿਹੜੀ ਹੈਗੀ ਪਾਲਸੀ ਇਹਦੇ ਉਹਦੇ ਵਿੱਚ ਵੀ ਇੰਡਸਟਰੀਅਲ ਪਾਰਕ ਆਏਗਾ ਜਿਹੜਾ ਤੁਸੀਂ ਦੱਸਤੀ ਅੱਗੇ ਜਿਹੜੀ ਗੱਲ ਦੇ ਸਾਰੇ মিডিਆ ਦੇ ਸਾਥੀਆਂ ਦਾ ਇਸ ਬਹੁਤ